装上，没有好的，好的。好 ਕੀ ਲੋਟ ਲੈਣੀ ਆ ਆਲਾ ਨਾ ਕਿ ਲੋਟ ਲੈਣੀ ਆ ਭਾਜੀ ਐਰਨਾ ਪਾ ਕੇ ਦਰਵਾਜ਼ਾ ਨਹੀਂ ਉਹ ਵੀ ਛੋਟੂ ਇਹ ਗੱਡੀ ਆ ਜੀ ਉਹ ਜਿਹੜੀ ਕੰਟਰੋਲ ਹੋਈ ਨਹੀਂ ਤੇ ਪੱਕਾ ਨਹੀਂ ਕੰਟਰੋਲ ਹੋਈ ਜੀ ਕਿੰਨਾ ਟੇਜ ਜਿਹੜੇ ਫੈਨੇ ਨਾ ਪੁੱਛੋ ਮੇਰਾ ਨਾਮ ਅਭਿਨਵ ਸਿੰਘ ਹੈ ਜੀ ਪਿੰਡ ਮਹਾਲੂਆ ਜੀ ਜੀ ਸਰ ਜੀ ਕੀ ਮਾਮਲਾ ਹੈ ਇੱਥੇ ਨਹਿਰ ਦੇ ਅਸੀਂ ਆ ਰਹੇ ਸੀ ਆਦਮਪੁਰਾ ਲੋ ਜੀ ਮੋਰੇ ਜਕਤਮ ਹਿਉਕੇ ਤੋਂ ਗੱਡੀ ਘੁੰਮ ਗਈ ਤੇ ਅਚਾਨਕ ਵਿੱਚ ੜੇਪੇ ਨਹਿਰ ਦੇ ਜੀ ਤੇ ਕਿਹੜੀ ਗੱਡੀ ਆ ਜੀ ਇਹ ਥਾਰ ਮਹਿੰਦਰਾ ਮਹਿੰਦਰਾ ਥਾਰ ਤੇ ਇਹ ਗੱਡੀ ਦੇ ਵਿੱਚ ਕੁੱਲ ਕਿੰਨੇ ਜਣੇ ਸੀਗੇ ਜੀ ਚਾਰ ਇਹਨੇ ਸੀਗੇ ਕੋਣ ਕੋਣ ਸੀਗੇ ਉਹਨਾਂ ਦੇ ਕੀ ਕੀ ਨਾਮ ਆ ਜੀ ਮੈਂ ਸੀਗਾ ਜੀ ਜੀ ਮੇਰੇ ਮਦਰ ਸੀਗੇ ਕੀ ਨਾਮ ਉਹਨਾਂ ਦਾ ਬਲਵੀਰ ਕੌਰ ਜੀ ਅ ਦੂਜੇ ਸੀਗੇ ਸਿਸਟਰ ਸੀਗੀ ਮੇਰੀ ਇੱਕ ਰਿਸ਼ਤੇਦਾਰਾ ਦੀ ਕੁੜੀ ਸੀ ਜੀ ਹਾਂਜੀ ਤੇ ਚੌਥੇ ਦਾ ਸਾਰੇ ਠੀਕ ਆ ਚੌਥੇ ਦਾ ਕੀ ਨਾਮ ਆ ਜੀ ਤੇ ਹੁਣ ਮੈਂ ਨਾਮ ਨਹੀਂ ਜਿੱਤੇਗਾ ਤੇ ਉਹਦਾ ਹਸਪੀਟਲ ਲੈ ਕੇ ਗਏ ਠੀਕ ਠੀਕ ਹੈ ਜੀ ਲੈ ਕੇ ਗਏ ਠੀਕ ਹੈ ਹਾਂਜੀ ਹਾਂ ਤੇ ਹੁਣ ਗੱਡੀ ਕਿੱਦਾਂ ਕੱਢ ਲਈ ਹੈ ਜੀ ਗੱਡੀ ਕੱਢਣੀ ਹੈ ਜੀ ਕੱਢਦੇ ਆ ਕੀ ਮੰਗਾਇਆ ਕੁਝ ਹਾਂਜੀ ਹਾਂਜੀ ਮੰਗਾਇਆ ਹਾਂਜੀ ਤੇ ਇਹ ਕਾਰਨ ਕੀ ਆ ਜੀ ਇਹ ਨਹਿਰ ਦੇ ਵਿੱਚ ਡਿੱਗਣ ਦਾ ਜੀ ਇਹ ਕਹਾ ਰੋਡ ਦੇ ਵਿੱਚ ਜਿਹੜੀ ਹੈ ਨੀ ਕਿ ਰੋਡ ਖਰਾਬ ਹੈ ਸਾਰਾ ਸਾਨੂੰ ਪਤਾ ਹੀ ਹੈ ਰੀਲਿੰਗ ਹੈ ਨੀ ਸਾਈਡ ਤੇ ਹਾਂਜੀ ਇਹੇ ਕਾਰਨ ਆ ਜੀ ਨਿਕਲ ਤੇ ਕੀ ਮੰਗ ਕਰਦੇ ਹੋ ਸਰ ਪ੍ਰਸ਼ਾਸਨ ਤੋਂ ਕਿ ਸੁਧਾਰ ਕੀਤਾ ਜਾਵੇ ਟੇਨਗ ਲਾਈ ਜਾਵੇ ਹਾਂਜੀ ਹੁਣ ਕਿਦਾਂ ਮੌਕੇ ਤੇ ਇੱਥੇ ਪੁਲਿਸ ਪਹੁੰਚੀ ਆ ਜੀ ਹਾਂਜੀ ਹਾਂਜੀ ਪੁਲਿਸ ਨੇ ਪੂਰੀ ਸਹਿਯੋਗ ਦਿੱਤੀ ਆ ਜੀ ਨਾ ਨਾ ਇਹ ਕੀ ਵਿਚਾਰ ਹੋ ਗਿਆ ਗੱਡੀ ਲੱਗ ਗਈ ਆ ਹਰਮਨਦੀਪ ਹਾਂ ਕੀ ਨਾਮ ਜੀ ਤੁਹਾਡਾ ਹਰਮਨਦੀਪ ਹਾਂ ਹਰਮਨਜੀਤ ਜੀ ਕੀ ਕਹਿਣਾ ਚਾਹੁੰਦੇ ਹੋ ਇੱਥੇ ਤੁਸੀਂ ਹਸਪੀਟਲ 'ਚ ਆਏ ਹੋ ਹਾਂ ਉਹ ਮੈਂ ਅਸੀਂ ਜਨੂਏਦਵਾਰੇ ਸਰੀ ਨੇ ਜੀ ਹਾਂਜੀ ਤੇ ਅਸੀਂ ਥੜ੍ਹ ਦੇ ਜਦ ਮਿੱਟੀਆਣੇ ਵਾਲੇ ਤੇ ਜੀ ਤੇ ਜਦ ਨਹਿਰ ਦੇ ਵਿੱਚ ਗੱਡੀ ਡਿੱਗੀ ਪਾਣੀ ਦਾ ਹਿਸ਼ਾਰਾ ਜੇ ਵਿਚ ਵਿੱਚ ਜੀ ਤੇ ਉਹਦੇ ਕਰਕੇ ਜੀ ਵੀ ਅਸੀਂ ਇੱਕ ਅੱਗੇ ਜਿੱਦਾਂ ਗਏ ਵਿੱਚ ਗੱਡੀ ਡਿੱਗੀ ਹੋ ਗਈ ਜੀ ਤੇ ਗੁਜਰਤ ਦੇ ਮੁੰਡੇ ਤੇ ਉਹਨਾਂ ਨੇ ਦੱਸਾ ਪਾ ਕੇ ਜਦ ਬਾਅਦ ਕੀਤਾ ਯਾਨੀ ਕੱਢੀ ਹੋਣੀ ਜੀ ਤੇ ਤਾਂ ਆਪੇ ਮੁੜਦੇ ਉਹਨਾਂ ਨੂੰ ਫਿਰ ਹੌਪਿਟਰ ਤੇ ਲੈ ਜਾਂਦਾ ਤੇ ਵਿੱਚੋਂ ਚਾਰ ਜਣੇ ਹੋਏ ਚਾਰ ਜਣੇ ਸਗੇ ਜੀ ਫਿਰ ਗੱਡੀ ਦੇ ਵਿੱਚ ਸਵਾਰ ਹਾਂਜੀ ਗੱਡੀ ਕਿਹੜੀ ਸੀ ਜੀ 4 4 ਕਿੰਨੇ ਵਜੇ ਦੀ ਗੱਲ ਹੈ ਇਹ ਆ ਠੀਕ ਹੈ ਜੀ ਉਹ ਪਰਿਵਾਰ ਸਾਰਾ ਠੀਕ ਹੈ ਜੀ ਤੇ ਜਾਂ ਕਿ ਇਹਦੇ ਕੋਈ ਠੀਕ ਹੈ ਕੋਈ ਸੜ ਸੁਟ ਮਾੜੀ ਮੋਟੀ ਜਾਂ ਮਾੜੀ ਮੋਟੀ ਲੱਗੀ ਆ ਮਾਤਾ ਵਾਲੇ ਅੱਖਰੇ ਲੱਗੀ ਤੇ ਮੁੰਡੇ ਦੇ ਅੱਖਰੇ ਉਂਗਲੀ ਤੇ ਲੱਗੀ ਕਿਦਾਂ ਉਹਨਾਂ ਦੀ ਹਾਲਤ ਵਿਚਾਰਾਂ ਦੀ ਠੀਕ ਹੈ ਜੀ ਹਾਂਜੀ ਠੀਕ ਹੈ ਉਹ ਮੁੰਡੇ ਦਾ ਜਿਹੜਾ ਐਕਸਟਰਨਨ ਗਿਆ ਉਹ ਵਾਲੇ ਐਕਸਪਟ ਕਰਨੇ ਖਾਨਾ ਕਰਕੇ ਉਹ ਕੁੜੀਆਂ ਸੀਗੀਆਂ ਜੀ ਤੇ ਇੱਕ ਅੱਪਾ ਜੀ ਸੀ ਜਿਹਦੇ ਨਾਲ ਤੇ ਉਹਦੀ ਮਾਤਾ ਮਾਤਾ ਸੀ ਉਹਨਾਂ ਦੇ ਫੈਮਿਲੀ ਸੀਗੇ ਚਾਰੇ ਜਣੇ ਠੀਕ ਹਾਂਜੀ ਤੇ ਉਹਨਾਂ ਨੂੰ ਫੁਵਾੜੇ ਸ਼ਿਫਟ ਖਾਣਾ ਸੀ ਸਿਵਲ ਹਸਪਤਲ ਠੀਕ ਖਾਣਾ ਨਹੀਂ ਮੈਂ ਇਸੇ ਪਲਵਿੰਦਰ ਸਿੰਘ ਚੌਕੀ ਪੰਜ ਟਾ ਥਾਲਾਂ ਰਾਵਲਪਿੰਡੀ ਜੀ ਸਾਨੂੰ ਹੁਣ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਗੱਡੀ ਐ ਆਦਮਪੁਰ ਤੋਂ ਜਾ ਰਹੀ ਹੈ ਜੀ ਮਹਾਲੋਂ ਪਿੰਡ ਨਵਾਂ ਸ਼ਹਿਰ ਜਿਹੜੇ ਦੀ ਸੀਗੀ ਜੀ ਉਹ ਨਹਿਰ ਵਿੱਚ ਚਾਨ ਕੇ ਘਿਰ ਗਈ ਹੈ ਦਿਖ ਪਈ ਹੈ ਜੀ ਜੀ ਉਹਦੇ ਵਿੱਚ ਪੰਜ ਸਿਗੇ ਬੰਦੇ ਦੋ ਗੈਂਸ ਦੋ ਲੇੜੀ ਜਿਹੜੇ ਬੱਚਾ ਸੀਗਾ ਜੀ ਤੇ ਸੱਤਾਂ ਨੂੰ ਬਚਾਈ ਆ ਤਕਰੀਬਨ ਜੀ ਗੱਡੀ 300 ਮੀਟਰ ਪਾਣੀ ਦੇ ਵਿੱਚ ਅੱਗੇ ਰੁੜ ਗਈ ਆ ਤੇ ਲੋਕਾਂ ਦੇ ਸਹਿਯੋਗ ਨਾਲ ਗੱਡੀ ਬੰਨ ਲਈ ਗਈ ਆ ਰੱਸਿਆਂ ਦੇ ਨਾਲ ਰੁਕੀ ਹੋਈ ਹੈ ਗੱਡੀ ਜੀ ਹੁਣ ਹਾਈਡਰੇ ਦੀ ਵੇਟ ਕਰ ਰਹੇ ਹਾਂ ਜਦੋਂ ਆਉਂਦੀ ਫਿਰ ਬਾਹਰ ਕਰ ਲੈਂਦੇ ਸਰ ਇਹਨਾਂ ਨੂੰ ਫੇਰ ਪਾਰ ਕਿੱਧਰ ਕਿੱਧਿਆ ਗਿਆ ਜੀ ਇਹਨਾਂ ਨੂੰ ਲੋਕਾਂ ਦੀ ਮਦਦ ਨਾਲ ਬਾਹਰ ਕੱਢ ਕੇ ਹਸਪਤਾਲ ਲਗਾਇਆ ਸੀ ਜੀ ਚੈੱਕਅਪ ਕਰਾਇਆ ਬਿਲਕੁਲ ਨੋਰਮਲ ਹੈ ਕੋਈ ਕੋਈ ਨਾ ਐਨੀ ਠੀਕ ਠਾਕ ਹੈ ਬਿਲਕੁਲ ਅੰਦਰ ਉਸ ਤੇ ਜੀ ਕਿ ਸੱਟ ਜੋਰ ਨਹੀਂ ਜ਼ਿਆਦਾ ਕੋਈ ਕੌਣ ਕੌਣ ਸੀਗੇ ਗੱਡੀ ਦੇ ਵਿੱਚ ਬੈਠੇ ਜੀ ਇਹ ਦੋ ਏਜੈਂਟ ਸੀਗੇ ਜੀ ਦੋ ਲੇਡੀਜ਼ ਸੀ ਇੱਕ ਬੱਚਾ ਸੀਗਾ ਜੀ ਹਾਂ ਠੀਕ ਹੈ ਜੀ ਇਹਦੇ ਡਰਾਈਵਰ ਸੀਗਾ ਜੀ ਨਵ ਨਿਹਾਲ ਸਿੰਘ ਠੀਕ ਹੈ ਜੀ ਤੇ ਹੁਣ ਗੱਡੀ ਕਿਦ ਤੱਕ ਬਾਹਰ ਕੱਢ ਲਈ ਹੈ ਜੀ ਨਹੀਂ ਜੀ ਗੱਡੀ ਹਾਈਡਰਾ ਮੰਗਾਇਆ ਜਿਲੰਦਰ ਤੋਂ ਆ ਰਿਹਾ ਜੀ ਉਹਦੇ ਆਉਣ ਤੇ ਫਿਰ ਕਰ ਲੈਂਦੇ ਠੀਕ ਹੈ